ਸਵੇਰ ਦੇ 5 ਵੱਜ ਗਏ ਤੇ ਖਲਿਆਰਾ ਕਰਦੇ ਆ ਟੈਂਟ ਚੋਂ ਇਕੱਠਾ। ਤੇ ਸਾਡੀ ਕੋਸ਼ਿਸ਼ ਅੱਜ ਇੱਥੋਂ ਥੋੜ੍ਹਾ ਜਿਹਾ ਟਾਈਮ ਨਾਲ ਨਿਕਲਿਆ ਜਾਵੇ ਤਾਂ ਕਿ ਪੁਸ਼ਕਰ ਆ ਜਿਹੜਾ ਆਪਾਂ ਅੱਜ ਟਾਈਮ ਨਾਲ ਪਹੁੰਚ ਜਾਈਏ। ਤੇ ਹੁਣ ਟਾਈਮ ਹੋ ਗਿਆ 6:30 ਦਾ ਤੇ ਸਮਾਨ ਜਿਹੜਾ ਆਪਾਂ ਸਾਰਾ ਕੈਰੀ ਕਰ ਲਿਆ ਆਪਣੀ ਬਾਈਕ ਤੇ। ਤੇ ਹੁਣ ਇੱਥੋਂ ਆਪਾਂ ਨਿਕਲਦੇ ਆਂ ਆਪਣੇ ਅਗਲੇ ਸਫ਼ਰ ਤੇ। ਤਿਆਰ ਆ ਕਿ ਰਹਿੰਦਾ ਕੁਛ?
ਬਸ ਮਾਈਕ ਲਾਉਣੇ, ਤਿਆਰ ਆ, ਰੈਡੀ ਆ ਜਮਾਂ।
ਚਲੋ ਠੀਕ ਆ ਫਿਰ। ਤੇ ਅੱਜ ਆਪਾਂ ਪਹੁੰਚਦੇ ਆਂ ਪੁਸ਼ਕਰ। ਪੁਸ਼ਕਰ ਅੱਜ ਅਖੀਰਲਾ ਦਿਨ ਆ ਮੇਲੇ ਦਾ ਤੇ ਦਿਨੇ ਅੱਜ ਪੁਸ਼ਕਰ ਦੇ ਰੰਗ ਢੰਗ। ਰਾਤ ਆਪਾਂ ਟੈਂਟ ਲਾਇਆ ਸੀ ਆਹ ਦੁਕਾਨ ਦੇ ਅੱਗੇ ਤੇ ਇੱਧਰ ਸਾਰਾ ਸਮਾਨ ਆ ਜਿਹੜਾ ਕੈਰੀ ਕਰ ਲਿਆ ਆਪਣੀ ਬਾਈਕ ਤੇ। ਪਿੰਡਾਂ ਵਿੱਚ ਦੀ ਸਫ਼ਰ ਕਰਨਾ ਸਾਰਾ ਅਸੀਂ ਰਾਜਸਥਾਨ ਦਾ। ਚੱਲ ਵੀ ਫਿਰ। ਰਾਜਸਥਾਨ ਦਾ ਸਫ਼ਰ ਆਪਾਂ ਕਰੀ ਜਾਂਦੇ ਆ। ਸਵੇਰੇ ਅੱਜ ਆਪਾਂ ਨਿਕਲੇ ਸੀਗੇ ਡੂੰਗਰਗੜ੍ਹ ਤੋਂ, ਫਿਰ ਅੱਗੇ ਆਪਾਂ ਆਏ ਸੀ ਬੀਦਾਸਰ, ਫਿਰ ਸੁਜਾਨਗੜ੍ਹ ਤੇ ਸੁਜਾਨਗੜ੍ਹ ਤੋਂ ਅੱਗੇ ਇੱਕ ਛੋਟਾ ਜਿਹਾ ਕਸਬਾ ਆਉਂਦਾ ਬਕਲੀਆ। ਬਕਲੀਏ ਹੁਣ ਆਪਾਂ ਖੜ੍ਹੇ ਆ ਤੇ ਇੱਥੇ ਰੋਟੀ ਛਕਦੇ ਆ ਤੇ ਇੱਥੋਂ ਨਿਕਲਾਂਗੇ ਆਪਾਂ ਪੁਸ਼ਕਰ ਨੂੰ। ਪੁਸ਼ਕਰ ਇੱਥੋਂ ਰਹਿ ਗਿਆ 2-2.5 ਘੰਟਿਆਂ ਦੀ ਵਾਟ ਆ। ਪੁਸ਼ਕਰ ਪਹੁੰਚ ਕੇ ਫਿਰ ਆਪਾਂ ਪੁਸ਼ਕਰ ਦਾ ਦੇਖਦੇ ਆ ਕੀ ਮਾਹੌਲ ਆ। ਪੁਸ਼ਕਰ ਮੇਲਾ ਵੀ ਚੱਲੀ ਜਾਂਦਾ। ਅੱਜ ਦੇ ਦਿਨ ਦੱਸਦੇ ਆ ਜ਼ਿਆਦਾ ਰਸ਼ ਹੁੰਦਾ ਗਾ। ਅੱਜ ਹੈਗੀ ਆ ਕੱਤੇ ਦੀ ਪੁੰਨਿਆ ਤੇ ਕੱਤੇ ਦੀ ਪੁੰਨਿਆ ਨੂੰ ਜਿਹੜਾ ਹੁੰਦਾ ਉੱਥੇ ਅਖੀਰਲਾ ਦਿਨ ਹੁੰਦਾ ਮੇਲੇ ਦਾ। ਮੇਲਾ ਉਦੋਂ ਬਾਅਦ ਵੀ ਰਹਿੰਦਾ 2-3 ਦਿਨ ਦੱਸਦੇ, ਪਰ ਜਿਹੜੀ ਕੱਤੇ ਦੀ ਪੁੰਨਿਆ ਉਹਦੇ ਦੱਸਦੇ ਆ ਕਿ ਉੱਥੇ ਜਿਹੜਾ ਉਹ ਇਸ਼ਨਾਨ ਕਰਦੇ ਆ, ਇੱਕ ਜਿਹੜੀ ਪੁਸ਼ਕਰ ਲੇਕ ਬਣੀ ਹੋਈ ਆ ਤੇ ਉਹ ਇੱਥੋਂ ਦੇ ਜਿਹੜੇ ਲੋਕ ਉਹਨਾਂ 'ਚ ਜ਼ਿਆਦਾ ਮਾਨਤਾ, ਉਹਨੂੰ ਜ਼ਿਆਦਾ ਕੋਈ ਪਵਿੱਤਰਤਾ ਦੇ ਮੰਨਦੇ ਆ ਉਹ ਚੀਜ਼ ਦੀ ਇਹ। ਤਾਂ ਕਰਕੇ ਕਹਿੰਦੇ ਆ ਵੀ ਉੱਥੇ ਜਿਹੜੀ ਕੱਤੇ ਦੀ ਪੁੰਨਿਆ ਉਸ ਦਿਨ ਜਿਹੜਾ ਪੁਸ਼ਕਰ ਮੇਲੇ ਤੇ ਰਸ਼ ਆ ਜਿਹੜਾ ਜ਼ਿਆਦਾ ਹੁੰਦਾ। ਤੇ ਅੱਜ ਫਿਰ ਦੇਖਦੇ ਆ ਉੱਥੇ ਜਾ ਕੇ ਕਿੰਨਾ ਕੁ ਰਸ਼ ਆ, ਕੀ ਬਣਦਾ ਜੁੜਦਾ। ਚੱਲਦੇ ਆ ਹੁਣ ਆਪਾਂ ਇੱਥੋਂ ਪੁਸ਼ਕਰ ਨੂੰ।
ਇਹ ਤਾਂ ਬਈ ਮੈਂ ਥੋੜੋ, ਇਹ ਤਾਂ ਹੁਣ ਗੂਗਲ ਮੈਪ ਨੇ ਕਿਹਾ ਵੀ ਇੱਧਰ ਦੀ ਜਾਓ। ਹੁਣ ਟ੍ਰੈਫਿਕ ਜਾਮ ਲੱਗਿਆ ਵਾ ਸੀਗਾ ਤੇ ਅਸੀਂ ਮਾੜਾ ਗੂਗਲ ਮੈਪ ਤੇ ਟਰਾਈ ਕਰਨ ਲੱਗ ਗਏ। ਸਿੱਧਾ ਬਈ ਸਿੱਧਾ ਜਾਣਾ ਜਮਾ, ਤੇ ਗੂਗਲ ਮੈਪ ਨੇ ਸਾਨੂੰ ਆਹ ਭੀੜੀਆਂ ਭੀੜੀਆਂ ਗਲੀਆਂ ਵਿੱਚ ਉਲਝਾ ਤਾ ਕੇਰਾਂ ਦਾ। ਚਲੋ ਕੋਈ ਨਹੀਂ, ਹੌਲੀ ਹੌਲੀ ਪਹੁੰਚਦੇ ਆ। ਸਿੱਧਾ ਬਈ ਸਿੱਧਾ, ਸਿੱਧਾ ਖਿੱਚਦੇ ਸਿੱਧਾ। ਹਾਂ ਹਾਂ ਹਾਂ, ਦੇਖ ਕੇ ਦੇਖ ਕੇ ਦੇਖ ਕੇ, ਚੱਲ ਵੀ ਚੱਲ। ਆਪਾਂ ਪਹੁੰਚ ਗਏ ਸੀ ਪੁਸ਼ਕਰ ਤੇ ਹੁਣ ਆਪਾਂ ਚੱਲੇ ਆਂ ਗੁਰਦੁਆਰਾ ਸਾਹਿਬ। ਤੇ ਤੁਹਾਨੂੰ ਸਾਰਿਆਂ ਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ, ਜਿੰਨੇ ਵੀ ਜਾਣੇ ਤਿੰਨ ਚਾਰ ਜਾਣੇ ਆ ਜਿਹੜੇ ਵੀਡੀਓ ਵੇਖਦੇ ਆ ਉਹਨਾਂ ਸਾਰਿਆਂ ਨੂੰ। ਤੇ ਬਲਜਿੰਦਰ ਬਾਈ ਤੈਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀਰ ਜੀ ਬਹੁਤ ਬਹੁਤ।
ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਚੱਲੇ ਆ, ਉੱਥੇ ਆਪਾਂ ਦੀਵੇ ਕਰਕੇ ਆਉਣੇ ਆ, ਅੱਜ ਗੁਰਪੁਰਬ ਆ। ਤੇ ਦੀਵੇ ਅਸੀਂ ਪਿੰਡੋਂ ਹੀ ਲੈ ਕੇ ਆਏ ਸੀ ਕਿਉਂਕਿ ਮੇਰੇ ਧਿਆਨ 'ਚ ਸੀ ਤੇ ਦਿਲੀ ਇੱਛਾ ਸੀ ਮੇਰੀ। ਅੱਜ ਤੋਂ 3 ਸਾਲ ਪਹਿਲਾਂ ਬਾਈ ਘੁੱਦਿਆਰ ਗਏ ਸੀ, ਉਦੋਂ ਸਾਈਕਲਾਂ ਤੇ ਉਹਨਾਂ ਨੇ ਸਫ਼ਰ ਕਰਿਆ ਰਾਜਸਥਾਨ ਦਾ। ਤੇ ਉਦੋਂ ਦੀ ਮੇਰੇ ਗੱਲ ਧਿਆਨ 'ਚ ਇਹ ਵੀ ਇੱਥੇ ਕਹਿੰਦੇ ਨਾ ਸਿੱਖ ਪਰਿਵਾਰ ਬਹੁਤ ਥੋੜ੍ਹੀ ਗਿਣਤੀ 'ਚ ਆ। ਤੇ ਉਦੋਂ ਬਾਈ ਹੁਣੀ ਇੱਥੇ ਵੀ ਗੁਰਪੁਰਬ ਵਾਲੇ ਦਿਨ ਮੂਰਤੀਆਂ ਲਾ ਕੇ ਗਏ ਸੀ। ਤੇ ਉਦੋਂ ਹੀ ਦਿਲੀ ਇੱਛਾ ਸੀ ਵੀ ਜਿੱਦੇ ਆਪਾਂ ਗਏ ਨਾ ਉੱਥੇ ਗੁਰਪੁਰਬ ਵਾਲੇ ਦਿਨ ਉੱਥੇ ਹੀ ਹੋਵਾਂਗੇ ਪੁਸ਼ਕਰ ਮੇਲੇ ਤੇ, ਤੇ ਆਪਾਂ ਉੱਥੇ ਦੀਵੇ ਪਿੰਡੋਂ ਲੈ ਕੇ ਜਾਵਾਂਗੇ, ਉੱਥੇ ਦੀਵੇ ਕਰਕੇ ਆਵਾਂਗੇ। ਤੇ ਹੁਣ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ। ਤੇ 1x ਤੇ ਬਣਾ ਦੇ, ਉਹ ਕਰ ਲਾ, ਉਹ ਨਾਈਟ 'ਚ ਦੇਖੀ ਫੋਟੋ ਆਉਂਦੀ ਇਕੱਲੀ ਵੀਡੀਓ ਆਉਂਦੀ ਵੀ ਹੈ।
ਬਸ ਸਹੀ ਆਈ ਜਾਂਦੀ ਹੈ।
ਸਹੀ ਆਈ ਜਾਂਦੀ ਹੈ। ਗੁਰਦੁਆਰਾ ਸਾਹਿਬ ਆਪਾਂ ਜਾ ਆਏ ਸੀ, ਦੀਵੇ ਕਰ ਆਏ ਉੱਥੇ ਤੇ ਥੋੜ੍ਹਾ ਬਹੁਤਾ ਪੁਸ਼ਕਰ ਘੁੰਮ ਆਏ ਅੱਜ। ਤੇ ਬਾਕੀ ਪੁਸ਼ਕਰ ਦਾ ਸਾਰਾ ਰੰਗ ਢੰਗ ਜਿਹੜਾ ਹੈਗਾ ਤੁਹਾਨੂੰ ਉਹ ਕੱਲ੍ਹ ਨੂੰ ਦਿਖਾਉਣੇ ਆਪਾਂ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦਾ ਵਲੌਗ ਆਪਾਂ ਇੱਥੇ ਹੀ ਕਰਦੇ ਹਾਂ ਦਾ ਐਂਡ। ਅਗਲਾ ਸਫ਼ਰ ਦੇਖਣ ਵਾਸਤੇ ਜੁੜੇ ਰਹੋ ਆਪਣੇ ਨਾਲ।